Preview.
Chardikla Punjab News ਤੇ ਇਸ ਵੇਲੇ ਦੀ ਖਬਰ ਸ੍ਰੀ ਹਰਗੋਬਿੰਦਪੁਰ ਤੋਂ। ਵੱਡੇ ਦਿਨ ਦੇ ਸਬੰਧ ਵਿੱਚ ਚਰਚ ਸ੍ਰੀ ਹਰਗੋਬਿੰਦਪੁਰ ਵਿੱਚ ਮਸੀਹ ਭਾਈਚਾਰੇ ਵੱਲੋਂ ਪ੍ਰਭੂ ਯਿਸੂ ਦਾ ਜਨਮ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਪਾਸਟਰ ਅਮਰਜੀਤ ਜੀ ਵੱਲੋਂ ਪ੍ਰਭੂ ਯਿਸੂ ਦਾ ਗੁਣਗਾਨ ਕੀਤਾ ਗਿਆ। ਸ੍ਰੀ ਹਰਗੋਬਿੰਦਪੁਰ ਤੋਂ ਬਚਿੱਤਰ ਸਿੰਘ ਕਲਸੀ ਦੀ ਖਾਸ ਰਿਪੋਰਟ।
ਅਧੂਰੀ ਮੇਰੀ ਯੀਸ਼ੂ ਜਿਹਾ ਕੋਲ, ਮਿੱਟੀ ਦੇ ਭਾਂਡਿਆਂ ਦਾ ਦੱਸ ਕੀ ਮੋਲ, ਮਿੱਟੀ ਦੇ ਭਾਂਡਿਆਂ ਦਾ ਦੱਸ ਕੀ ਮੋਲ। ਤੇਰੇ ਬਾਝੋਂ ਇੰਜ ਜਾਪੇ, ਤੇਰੇ ਬਾਝੋਂ ਇੰਜ ਜਾਪੇ, ਸਾਹਾਂ ਤੋਂ ਬਗੈਰ ਜਿਵੇਂ ਕੋਈ ਲਾਸ਼ ਹੋਵੇ, ਸਾਹਾਂ ਤੋਂ ਬਗੈਰ ਜਿਵੇਂ ਕੋਈ ਲਾਸ਼ ਹੋਵੇ। ਸੋਨੇ ਦਿਆਂ ਮਹਿਲਾਂ ਨਾਲੋਂ, ਸੋਨੇ ਦਿਆਂ ਮਹਿਲਾਂ ਨਾਲੋਂ ਚੰਗਾ ਏ ਕਿ ਤੇਰੇ ਭਵਨ ਵਿੱਚ ਵਾਸ ਹੋਵੇ। ਚੰਗਾ ਏ ਕਿ ਤੇਰੇ ਭਵਨ ਵਿੱਚ ਵਾਸ ਹੋਵੇ।
ਜਿਹੜਾ ਇੱਥੇ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇੱਥੇ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਸਾਨੂੰ ਚੱਲਦੀ ਵੀ
रास्तों को चुना है, इज्जत खुदावंद है। तो
इज्जत खुदावंद है। मेरी तो दौलत खुदावंद है।
ओ मेरा अपना तो कुछ भी नहीं। मेरा
अपना तो कुछ भी नहीं।
मेरी रग रग में नाम उसका
बनाया है, इज़्ज़त खुदावंद है।
ਬਹੁਤਾ ਹੀ ਪਾਪ ਹੈ। ਇਸ ਕਰਕੇ ਮੇਰੀ ਬੇਨਤੀ ਆ, ਬਹੁਤ ਸਾਰੇ ਲੋਕ ਜੋ ਅੱਜ ਪਾਪ ਵਾਲੀ ਜ਼ਿੰਦਗੀ 'ਚ ਹੈ, ਨਸ਼ਿਆਂ ਦੇ ਗੁਲਾਮ ਹਨ, ਉਹ ਬਚਾਏ ਜਾਣ ਪਰਮੇਸ਼ਰ ਦੇ ਨਾਮ ਵਿੱਚ। ਦੁਸ਼ਟ ਆਤਮਾ ਦੇ ਜਕੜੇ ਬਚਾਏ ਜਾਣ, ਬਿਮਾਰੀਆਂ ਦੇ ਜਕੜੇ ਬਚਾਏ ਜਾਣ, ਜੋ ਵੀ ਫਾਈਨੈਂਸ ਪ੍ਰੋਬਲਮਾਂ ਦੇ ਜਕੜੇ ਹੋਏ ਆ, ਕਰਜ਼ੇ ਦੇ ਬੋਝ ਬਚਾਏ ਜਾਣ, ਜੋ ਵਿਭਚਾਰ ਦੇ ਜਕੜੇ ਹੋਏ ਲੋਕ ਬਚਾਏ ਜਾਣ, ਜੋ ਲੁੱਟਾਂ ਖੋਹਾਂ ਕਤਲੇਆਮ ਕਰਦੇ ਆ ਲੋਕ ਬੇਗੁਨਾਹਾਂ ਲੋਕਾਂ ਦਾ, ਉਹ ਲੋਕ ਬਚਾਏ ਜਾਣ। ਮੇਰੀ ਪੰਜਾਬ ਦੇ ਲੋਕ ਬਚਾਏ ਜਾਣ। ਮੇਰੀ ਪੰਜਾਬ ਸਰਕਾਰ ਦੇ ਐਮਐਲਏ, ਮੰਤਰੀ, ਮੁੱਖ ਮੰਤਰੀ, ਉਹਨਾਂ ਤੇ ਵੀ ਕਿਰਪਾ ਹੋਵੇ, ਉਹ ਵੀ ਪਰਮੇਸ਼ਰ ਉਹਨਾਂ ਤੇ ਵੀ ਦਇਆ ਤੇ ਕਿਰਪਾ ਕਰਨੀ। ਪਰਮੇਸ਼ਰ ਹੋਰ ਵੀ ਸਾਡੇ ਗਰੀਬ ਵਰਗ ਸਮਾਜ ਦੇ ਲੋਕਾਂ ਵਾਸਤੇ ਭਲਾਈ ਦੇ ਉਹ ਕੰਮ ਕਰਨ। ਪ੍ਰਭੂ ਜੀ, ਤੁਹਾਡਾ ਸ਼ੁਕਰ ਆ, ਧੰਨਵਾਦ। ਪ੍ਰਭੂ ਜੀ, ਦਇਆ ਤੇ ਕਿਰਪਾ ਕਰੋ। ਆਪਣੇ ਬੇਟੇ ਦੀ ਪ੍ਰਾਰਥਨਾ ਸੁਣਿਆ, ਕਬੂਲ ਕੀਤਾ, ਸਰ ਕਿਰਪਾ ਯਿਸੂ, ਆਮੀਨ।